ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਸਿਖਾਵਾਂਗੇ। ਦੇਗ ਕੜਾਹ ਪ੍ਰਸ਼ਾਦ ਦੀ ਤਿੰਨ ਮੇਲ ਦੀ ਕਿਵੇਂ ਬਣਦੀ ਹੈ, ਆਓ ਦੇਖੋ ਜੀ ਵੀਡੀਓ। ਸਭ ਤੋਂ ਪਹਿਲਾਂ ਜੋ ਕਿ ਕੜਾਹੀ ਨੂੰ ਗੈਸ ਦੇ ਉੱਪਰ, ਚੁੱਲ੍ਹੇ ਦੇ ਉੱਪਰ ਧਰ ਕੇ ਉਸ ਦੇ ਵਿੱਚ ਅੱਧਾ ਕਿਲੋ ਜਿੰਨੀ ਵੀ ਦੇਗ ਬਣਾਉਣੀ ਹੈ ਘਿਓ ਪਾ ਦੇਣਾ ਹੈ। ਉਸ ਤੋਂ ਬਾਅਦ ਜਦੋਂ ਪੂਰਾ ਘਿਓ ਗਰਮ, ਹਾਂਜੀ, ਹੁਣ ਆਪਣਾ ਜੋ ਘਿਓ ਪੂਰਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਸ ਦੇ ਵਿੱਚ ਆਟਾ ਪਾਉਣਾ ਹੈ ਅਤੇ ਆਟਾ ਜ਼ਰੂਰਤ ਅਨੁਸਾਰ ਪਾ ਲੈਣਾ ਹੈ ਅਤੇ ਫਿਰ ਉਸ ਨੂੰ ਹੌਲੀ ਹੌਲੀ ਉਸ ਦੇ ਵਿੱਚ ਮਿਕਸ ਕਰ ਦੇਣਾ ਹੈ। ਹਾਂਜੀ, ਹੁਣ ਆਪਾਂ ਹੌਲੀ ਹੌਲੀ ਆਟਾ ਮੱਠੀ ਅੱਗ 'ਤੇ ਭੁੰਨਣਾ ਹੈ ਅਤੇ ਜਦੋਂ ਆਟਾ ਭੁੱਜ ਜਾਵੇ, ਉਸ ਦੇ ਵਿੱਚ ਬਾਅਦ ਵਿੱਚ ਜੋ ਕਿ ਬਰਾਬਰ ਦੀ ਖੰਡ ਪਾ ਦੇਣੀ। ਆਪਾਂ ਅੱਧਾ ਕਿੱਲੋ ਘਿਓ ਪਾਇਆ ਸੀ, ਅੱਧਾ ਕਿੱਲੋ ਆਟਾ ਅਤੇ ਅੱਧਾ ਕਿੱਲੋ ਇਸ ਵਿੱਚ ਖੰਡ ਪਾ ਦਿੱਤੀ ਗਈ ਹੈ। ਇਸ ਵਿੱਚ ਆਪਾਂ ਖੰਡ ਨੂੰ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ। ਜਦੋਂ ਪੂਰੀ ਖੰਡ ਮਿਕਸ ਹੋ ਜਾਵੇ ਤਾਂ ਉਸ ਦੇ ਵਿੱਚ ਆਪਾਂ ਜੋ ਗਰਮ ਪਾਣੀ ਪਾਉਣਾ ਹੈ। ਗਰਮ ਪਾਣੀ ਆਪਾਂ ਅੰਦਾਜ਼ੇ ਨਾਲ ਹੀ ਪਾ ਸਕਦੇ ਹਾਂ ਅਤੇ ਤੋਲ ਕੇ ਪਾ ਸਕਦੇ ਹਾਂ। ਗਰਮ ਪਾਣੀ ਪਾ ਕੇ ਇਸ ਨੂੰ ਫਿਰ ਦੁਬਾਰਾ ਇਸ ਤਰ੍ਹਾਂ ਹਿਲਾਉਣਾ ਹੈ ਜੀ। ਇਸ ਤਰ੍ਹਾਂ ਪਾਣੀ ਪਾਉਣ ਤੋਂ ਬਾਅਦ 'ਚ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਹੈ ਤਾਂ ਕਿ ਜੋ ਦੇਗ ਹੈ ਥੱਲੇ ਨਾ ਲੱਗੇ। ਹਾਂਜੀ, ਆਹ ਲਓ ਜੀ ਦੇਖੋ, ਹੁਣ ਆਪਣੀ ਜੋ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਤਿਆਰ ਹੋ ਚੁੱਕੀ ਹੈ। ਅਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜਾਂ ਸੰਗਤਾਂ ਨੇ ਦੇਗ ਬਣਾਉਣੀ ਸਿੱਖਣੀ ਹੈ, ਜੋ ਅਗਲੀ ਵੀਡੀਓ ਦੇ ਵਿੱਚ ਅਸੀਂ ਪੂਰੇ ਵਿਸਥਾਰ ਦੇ ਨਾਲ ਦੱਸਾਂਗੇ ਕਿ ਇੱਕ ਕਿੱਲੋ ਦੇਗ ਦੇ ਵਿੱਚ ਪਾਣੀ ਕਿੰਨਾ ਪੈਂਦਾ ਹੈ, ਆਟਾ, ਖੰਡ, ਸਾਰਾ ਕੁਝ ਦੱਸਾਂਗੇ ਵਿਸਥਾਰ ਦੇ ਨਾਲ। ਉਹ ਜੋ ਸਾਡੀ ਵੀਡੀਓ ਵੇਖਣੀ ਚਾਹੁੰਦੇ ਹਨ ਤਾਂ ਉਹ ਜੋ ਸਾਡੇ ਚੈਨਲ ਅਰਦਾਸ ਦਿਲ ਨੂੰ ਦਿਲ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।